ਲੁਧਿਆਣਾ ਦੇ ਇੱਕ ਲਗਜ਼ਰੀ ਮਾਲ ਦੇ ਵਿੱਚ ਅਸੀਂ ਮੌਜੂਦ ਹੈਗੇ ਆ ਔਰ ਇੱਕ ਸ਼ਖਸ ਵੱਲੋਂ ਇੱਥੇ ਆਪਣਾ ਇੱਕ ਜਨਮ ਦਿਨ ਜਿਹੜਾ ਵਾ ਸੈਲੀਬ੍ਰੇਟ ਕੀਤਾ ਜਾ ਰਿਹਾ। ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਸਾਡੇ ਨਾਲ ਸ਼ੰਕਰ ਜੀ ਮੌਜੂਦ ਨੇ। ਲੁਧਿਆਣਾ ਦੇ ਇੱਕ ਮੰਦਿਰ ਦੇ ਬਾਹਰ ਜਿੰਨੇ ਵੀ ਇਹ ਲੋਕ ਜਿਹੜੇ ਨੇ ਬੈਠਦੇ ਨੇ, ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਨਹੀਂ ਹੈਗੀ, ਮੰਦਿਰ ਦੇ ਬਾਹਰ ਸੌਂਦੇ ਨੇ ਔਰ ਦੋ ਵਕਤ ਦਾ ਖਾਣਾ ਖਾਣ ਦੇ ਲਈ ਇਹਨਾਂ ਕੋਲ ਪੈਸੇ ਨਹੀਂ ਹੁੰਦੇ। ਅੱਜ ਇਹਨਾਂ ਲੋਕਾਂ ਨੂੰ ਲੈ ਕੇ ਸ਼ਖਸ ਜਿਹੜਾ ਵਾ ਇਸ ਮਾਲ ਦੇ ਵਿੱਚ ਪਹੁੰਚਿਆ ਵਾ ਔਰ ਇੱਥੇ ਆਪਣਾ ਜਨਮ ਦਿਨ ਜਿਹੜਾ ਵਾ ਮਨਾ ਰਿਹਾ ਵਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਲੋਕਾਂ ਦੇ ਨਾਲ ਜਨਮ ਦਿਨ ਮਨਾਇਆ ਜਾ ਰਿਹਾ ਵਾ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈ ਔਰ ਦੋ ਵਕਤ ਦਾ ਖਾਣਾ ਖਾਣ ਦੇ ਲਈ ਇਹਨਾਂ ਕੋਲ ਪੈਸੇ ਨਹੀਂ ਹੁੰਦੇ। ਸੋ ਅੱਜ ਇਸ ਸ਼ਖਸ ਵੱਲੋਂ ਇਹਨਾਂ ਦੇ ਨਾਲ ਜਨਮ ਦਿਨ ਮਨਾਇਆ ਜਾ ਰਿਹਾ ਵਾ। ਇਹਨਾਂ ਨੂੰ ਪਹਿਲਾਂ ਆਪਣੀ ਲਗਜ਼ਰੀ ਗੱਡੀਆਂ ਦੇ ਵਿੱਚ ਇੱਥੇ ਮਾਲ ਦੇ ਵਿੱਚ ਲੈ ਕੇ ਆਏ ਨੇ ਤੇ ਅੱਜ ਉਹਨਾਂ ਦੇ ਨਾਲ ਆਪਣਾ ਜਨਮ ਦਿਨ ਮਨਾ ਰਹੇ ਨੇ। ਗੱਲਬਾਤ ਕਰਾਂਗੇ, ਸ਼ੰਕਰ ਜੀ ਸਾਡੇ ਨਾਲ ਮੌਜੂਦ ਨੇ, ਪੇਸ਼ੇ ਤੋਂ ਵਪਾਰੀ ਨੇ। ਸੋ ਪੂਰੀ ਗੱਲਬਾਤ ਕਰਾਂਗੇ। ਸ਼ੰਕਰ ਜੀ, ਅੱਜ ਤੁਸੀਂ ਆਪਣਾ ਜਨਮ ਦਿਨ ਮਨਾ ਰਹੇ ਹੋ, ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਬੜੇ ਖਾਸ ਤਰੀਕੇ ਨਾਲ ਜਨਮ ਦਿਨ ਮਨਾਇਆ ਜਾ ਰਿਹਾ ਅੱਜ।
ਹਾਂਜੀ, thank you sir.
ਕਿਸ ਤਰ੍ਹਾਂ ਇਹ ਜਨਮ ਦਿਨ ਹਰ ਸਾਲ ਇਸੇ ਤਰ੍ਹਾਂ ਮਨਾਉਂਦੇ ਹੋ ਇਹਨਾਂ ਲੋਕਾਂ ਦੇ ਨਾਲ?
ਹਾਂਜੀ, ਅੱਗੇ ਲੁਕ ਛੁਪ ਕੇ ਮਨਾਉਂਦੇ ਸੀ ਜੀ, ਹੁਣ ਬਸ ਇਹਨਾਂ ਨਾਲ ਮਨਾ ਰਹੇ ਆ। ਦੇਖੋ ਜੀ ਬੈਠੇ ਸਾਰੇ, ਠੀਕ ਹੈ ਜੀ। ਤੇ 57, 57ਵਾਂ ਜਨਮ ਦਿਨ।
ਅੱਜ ਕਿੰਨਵਾਂ ਜਨਮ ਦਿਨ ਮਨਾ ਰਹੇ ਹੋ ਜੀ? 57ਵਾਂ ਜਨਮ ਦਿਨ ਮਨਾ ਰਹੇ ਹੋ। ਅੱਛਾ, ਇਹਨਾਂ ਨੂੰ ਆਪਣੀ ਲਗਜ਼ਰੀ ਗੱਡੀਆਂ ਦੇ ਵਿੱਚ ਤੁਸੀਂ ਇੱਥੇ ਲੈ ਕੇ ਆਏ ਹੋ। ਅੱਜ ਇਸੇ ਲਗਜ਼ਰੀ ਮਾਲ ਦੇ ਵਿੱਚ ਇਹਨਾਂ ਨੂੰ ਖਾਣਾ ਖਿਲਾ ਰਹੇ ਹੋ। ਜਨਮ ਦਿਨ ਦਾ ਸਾਰਾ ਦਿਨ ਇਹਨਾਂ ਨਾਲ ਸੈਲੀਬ੍ਰੇਟ ਕਰੋਗੇ?
ਸਾਰਾ ਦਿਨ ਇਹਨਾਂ ਨਾਲ ਹੀ ਰਹਿਣਾ ਜੀ ਆਪਾਂ। ਇਹਨਾਂ ਨੂੰ ਫਿਲਮ ਦਿਖਾਉਣੀ ਉਸ ਤੋਂ ਬਾਅਦ, ਠੀਕ ਹੈ। ਉਸ ਤੋਂ ਬਾਅਦ ਜੋ ਮੇਰੇ ਕੋਲ ਸਰਿਆ ਕਿ ਫਾਈਟਰ ਫਿਲਮ ਦਿਖਾਉਣੀ ਇਹਨਾਂ ਸਾਰਿਆਂ ਨੂੰ, ਠੀਕ ਹੈ ਜੀ। ਫਿਲਮ ਦੇਖਣੀ ਹੈ ਨਾ, ਉਧਰ ਉਧਰ ਕਰੋ, ਫਿਲਮ ਦੇਖਣੀ ਫਾਈਟਰ, ਸਭ ਕੁਝ ਦਿਖਾਣੀ ਹੈ।
ਬਿਲਕੁਲ, ਇਹ ਦੇਖ ਸਕਦੇ ਹੋ ਤਸਵੀਰਾਂ, ਇਹਨਾਂ ਲੋਕਾਂ ਦੇ ਨਾਲ ਅੱਜ ਫਿਲਮ ਵੀ ਦੇਖਣਗੇ, ਨਾਲ ਆਪਣਾ ਜਨਮ ਦਿਨ ਮਨਾਉਣਗੇ। ਇਹ ਪਹਿਲੀ ਵਾਰੀ ਇਸ ਤਰ੍ਹਾਂ ਕਰ ਰਹੇ ਹੋ ਕਿ ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਗੁਪਤ ਤਰੀਕੇ ਨਾਲ ਕਰਦੇ ਸੀਗੇ?
ਹਾਂ, ਪਹਿਲੋਂ ਮਹਾਰਾਜ ਗੁਪਤ ਤਰੀਕੇ ਨਾਲ ਕਰਦੇ, ਜਿੱਦਾਂ ਕਦੇ ਮੰਦਿਰ ਚਲੇ ਗਏ, ਗਊਸ਼ਾਲਾ ਚਲੇ ਗਏ, ਠੀਕ ਹੈ ਜੀ। ਤੇ ਇਹ ਬਾਹਰ ਬੈਠੇ ਇਹਨਾਂ ਨੂੰ ਵੰਡ ਵੁੰਡ ਆਈਦਾ ਸੀ, ਪਹਿਲਾਂ ਵੀ ਇਦਾਂ ਹੀ ਕਰੀਦਾ ਸੀ। ਤੇ ਹੁਣ ਥੋੜਾ ਜਿਹਾ ਉਹ ਐਰਕਾ ਮੇਰਾ ਦਿਲ ਕੀਤਾ ਵੀ ਐਰਕਾ ਮੈਂ ਮੋਲ ਵਾਲੇ ਪੁੱਛਿਆ ਅੰਦਰ ਵੜਨ ਦੇ ਦੇਣਗੇ, ਕਹਿੰਦੇ ਠੀਕ ਹੈ ਜੀ, ਓਕੇ, ਜਿਹਨੂੰ ਮਰਜ਼ੀ ਲਿਆਓ। ਅਸੀਂ ਕਿਹਾ ਫਿਰ ਓਕੇ, ਸਾਨੂੰ ਕੀ ਚਾਹੀਦਾ ਹੋਰ।
ਅੱਛਾ, ਗੱਡੀਆਂ ਤੁਸੀਂ ਆਪਣੀ ਲਗਜ਼ਰੀ ਗੱਡੀਆਂ ਲੈ ਕੇ ਆਏ ਹੋ, ਬੈਠਣ ਨਹੀਂ ਦਿੰਦੇ ਲਾਗੇ ਲੋਕ ਤਾਂ ਲੱਗਣ ਨਹੀਂ ਦਿੰਦੇ ਆਪਣੀ ਲਗਜ਼ਰੀ ਗੱਡੀਆਂ ਦੇ। ਅੱਜ ਇਹਨਾਂ ਨੂੰ ਆਪਣੀ ਗੱਡੀਆਂ ਦੇ ਵਿੱਚ ਬਿਠਾ ਲਿਆ, ਮਹਿੰਗੀ ਮਹਿੰਗੀ ਗੱਡੀਆਂ ਦੇ ਵਿੱਚ, ਇੱਥੇ ਫਿਲਮ ਵੀ ਦਿਖਾਣੇ, ਖਾਣਾ ਵੀ ਖਿਲਾ ਰਹੇ ਹੋ।
ਪਹਿਲਾਂ ਮੈਨੂੰ ਇੱਕ ਤੁਸੀਂ ਗੱਲ ਦਾ ਜਵਾਬ ਦੇ, ਮੇਰੀ ਗੱਡੀ ਨੇ ਘਸਿਆ ਕੀ ਆ, ਠੀਕ ਹੈ। ਤੇ ਮੈਨੂੰ ਤਾਂ ਖੁਸ਼ੀ ਮਿਲੀ ਬੜੀ ਬਿਠਾ ਕੇ। ਮੈਂ ਤਾਂ ਕਹਿੰਦਾ ਮੇਰੀ ਗੱਡੀ 'ਚ ਰੋਜ਼ ਬਹਿਣ, ਮੈਨੂੰ ਕੀ ਇਤਰਾਜ਼ ਆ।
ਕਿੰਨੀ ਕੁ ਖੁਸ਼ੀ ਸ਼ੰਕਰ ਜੀ ਮਿਲਦੀ ਜਦੋਂ ਇਸ ਤਰ੍ਹਾਂ ਦੇ ਤੁਸੀਂ ਕੰਮ ਕਰਦੇ ਹੋ, ਨੇਕ ਕੰਮ ਕਰਦੇ ਹੋ?
ਇਹ ਪ੍ਰਮਾਤਮਾ ਜਾਣਦਾ, ਪ੍ਰਮਾਤਮਾ ਨੇ ਮੈਨੂੰ ਰੱਖਿਆ ਹੀ ਖੁਸ਼ ਆ। ਪ੍ਰਮਾਤਮਾ ਕਹਿੰਦਾ ਚਾਰ ਬੰਦਿਆਂ ਨੂੰ ਖੁਸ਼ ਕਰ, ਮੈਂ ਤੈਨੂੰ ਖੁਸ਼ ਕਰ ਰੱਖੀ ਰੱਖਣਾ। ਮੈਂ ਸਦਾ ਹੀ ਖੁਸ਼ ਰਿਹਾ, ਸਾਰੀ ਉਮਰ ਮੈਂ ਖੁਸ਼ੀ ਨਾਲ ਹੀ ਗੁਜ਼ਾਰੀ ਆ। ਪਰ ਥੱਲੇ ਉੱਠੇ ਸੀਗੇ, ਪਰ ਖੁਸ਼ੀ ਬਹੁਤ ਮਿਲੀ ਆ। ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਹੈ, ਫੈਮਿਲੀ ਆ ਵਧੀਆ, ਬੱਚੇ ਆ, ਕਾਰੋਬਾਰ ਵਧੀਆ, ਸਭ ਕੁਝ ਵਧੀਆ।
ਪਰਮਾਤਮਾ।
ਕਾਰੋਬਾਰ ਕੀ ਰੱਖਿਆ ਹੈ ਨਾਲ?
ਕਾਰੋਬਾਰ ਭਾਜੀ ਆਪਣੀ ਸਰਾਫਾਂ ਬਾਜ਼ਾਰ ਗੋਲਡ ਦੀ ਦੁਕਾਨ ਹੈ ਜੀ, ਠੀਕ ਹੈ। ਸ਼ਵਾਂਸ਼ਨੰਦ ਜੂਲਰ ਦੇ ਪੋਤੇ ਦੇ ਨਾਂ ਤੇ, ਕੋਪਰ ਦੀਆਂ ਫੈਕਟਰੀਆਂ ਆਪਣੀਆਂ ਜੀ ਭਾਮੀਆਂ ਰੋਡ ਤੇ ਜੀ, ਠੀਕ ਹੈ ਜੀ। ਵਧੀਆ ਕਾਰੋਬਾਰ ਹੈ ਜੀ, ਠੀਕ ਹੈ।
ਤੇ ਅੱਜ ਫਿਰ ਬੱਚਿਆਂ ਨੂੰ ਨਾਲ, ਪੋਤੇ ਪੋਤੀਆਂ ਨੂੰ ਨਾਲ ਲੈ ਕੇ ਆਏ ਹੋ, ਦੋਤਿਆਂ ਨੂੰ ਨਾਲ ਲੈ ਕੇ ਆਏ ਹੋ, ਇਹ ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਆਪਣੇ ਜਨਮ ਦਿਨ ਇਸ ਤਰ੍ਹਾਂ ਮਨਾਓ?
ਉਹ ਵੀ ਇਦਾਂ ਦੇ ਹੀ ਆ। ਉਹ ਮੇਰੇ ਜਿਹੜੇ ਪੋਤੇ ਨਾ, ਉਹ ਵੀ ਇਦਾਂ ਦੇ ਹੀ, ਉਹ ਵੀ ਪੈਸੇ ਕੱਢ ਕੱਢ ਕੇ ਇਦਾਂ ਹੀ ਵੰਡਦਾ ਰਹਿੰਦਾ ਲੋਕਾਂ ਨੂੰ। ਪੋਤਾ ਵੀ ਮੇਰਾ ਇਦਾਂ ਦਾ ਹੀ ਹੈ, ਸਾਰੇ।
ਹੋਰ ਇਹਨਾਂ ਨੂੰ ਨਾਲ ਅੱਜ ਖਾਸ ਦਿਨ ਕਿੱਦਾਂ ਦਾ ਰਹੇਗਾ, ਤੁਹਾਡਾ ਜਨਮ ਦਿਨ ਹੈਗਾ, ਕਿਸ ਤਰ੍ਹਾਂ?
ਫਿਲਮ ਦਿਖਾਉਣੀ ਹੈ ਜੀ ਇਹਨਾਂ ਨੂੰ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਇਹ ਕਹਿਣਗੇ ਖੁਸ਼ ਕਰਕੇ ਤੋਰ ਦੇਣਾ ਇਹਨਾਂ ਨੂੰ ਆਪਾਂ।
ਇਹ ਅਕਸਰ ਨੇਕ ਕੰਮ ਇਦਾਂ ਹੀ ਚੱਲਦੇ ਆ, ਚਾਹੇ ਜਨਮ ਦਿਨ।
ਪਰਮਾਤਮਾ ਚਲਾਵੇ ਇਦਾਂ ਹੀ, ਜੇ ਉਹ ਪਰਮਾਤਮਾ ਦੇ ਹੱਥ, ਅੱਗੋਂ ਕੀ ਹੋਣਾ ਜੀ, ਅੱਗੋਂ ਕੀ ਬਣਨਾ ਵਾ, ਉਹ ਤਾਂ ਪਰਮਾਤਮਾ ਦੇ ਹੱਥ ਦਾ, ਜੋ ਮੇਰੇ ਕੋਲ ਹੋਊਗਾ ਮੈਂ ਕਰਨ ਨੂੰ ਤਿਆਰ ਆ।
ਅੱਛਾ, ਪਰਿਵਾਰ ਦੀ ਸਪੋਰਟ ਫਿਰ ਕਿਸ ਤਰ੍ਹਾਂ ਰਹਿੰਦੀ ਹੈ ਜਦੋਂ ਤੁਸੀਂ ਇਦਾਂ ਦੇ ਕੰਮ ਕਰਦੇ ਹੋ, ਕਿਸ ਤਰ੍ਹਾਂ ਸਪੋਰਟ ਰਹਿੰਦੀ ਪਰਿਵਾਰ ਦੀ?
ਪਰਿਵਾਰ 'ਚ ਭਾਜੀ ਆਪਾਂ ਸਰਪੰਚ ਆ, ਪਰਿਵਾਰ ਆਪਾਂ ਨੂੰ ਕੁਛ ਨਹੀਂ ਕਹਿੰਦਾ, ਉਹ ਆਪਣੇ ਨਾਲ ਆ, ਸਾਰੇ ਪਰਿਵਾਰ ਆਪਣੇ ਨਾਲ ਆ, ਖੁਸ਼ ਆ ਪਰਿਵਾਰ। ਦੋ ਬੇਟੇ ਆ ਮੇਰੇ, ਇੱਕ ਬੇਟੀ ਆ, ਤਿੰਨੇ ਮੈਰਿਡ ਆ, ਤਿੰਨਾਂ ਦੇ ਬੱਚੇ ਆ, ਤਿੰਨੇ ਪਰਿਵਾਰ ਖੁਸ਼ ਆ, ਅਸੀਂ ਵੀ ਖੁਸ਼ ਆ, ਸਾਰੇ ਖੁਸ਼ ਆ।
ਜਿਵੇਂ ਤੁਸੀਂ ਦੱਸਿਆ ਜਦੋਂ ਇਹਨਾਂ ਨੂੰ ਮੋਲ 'ਚ ਲੈ ਕੇ ਆਉਣਾ ਸੀ ਉਦੋਂ ਪਰਮਿਸ਼ਨ ਲਿੱਤੀ ਕਿ ਇਹ ਮੋਲ 'ਚ ਇਹਨਾਂ ਨੂੰ ਆਉਣ ਦਿੱਤਾ ਜਾਊਗਾ ਕਿ ਨਹੀਂ ਆਉਣ ਦਿੱਤਾ ਜਾਊਗਾ, ਕਿਸ ਤਰ੍ਹਾਂ ਫਿਰ ਪਰਮਿਸ਼ਨ ਲਿੱਤੀ ਸੀ?
ਨਹੀਂ, ਮੋਲ ਵਾਲੇ ਕਹਿੰਦੇ ਕੋਈ ਨਹੀਂ, ਤੁਸੀਂ ਖਾਣਾ ਖਵਾਉਣਾ ਖਵਾਓ ਜਿਹਨੂੰ ਮਰਜ਼ੀ, ਸਾਨੂੰ ਕੀ ਇਤਰਾਜ਼ ਆ। ਮੈਂ ਕਿਹਾ ਵੀ ਠੀਕ ਆ, ਆਪਾਂ ਨੂੰ ਕੀ ਚਾਹੀਦਾ, ਆਪਾਂ ਤਾਂ ਪਹਿਲਾਂ ਹੀ ਤਿਆਰ ਸੀਗੇ। ਉਹਨਾਂ ਨੇ ਵੀ ਕਿਹਾ ਤਾਂ ਓਕੇ ਹੋ ਗਿਆ, ਬਸ ਠੀਕ ਆ, ਆਪਾਂ ਕੰਮ ਕਰ।
ਤੁਹਾਡਾ ਇੱਕ ਐਕਸੀਡੈਂਟ ਹੋ ਗਿਆ, ਤੁਹਾਡੀ ਲੱਤ ਖਰਾਬ ਹੋ ਗਈ, ਤੁਸੀਂ ਇੱਕ ਵੀਲ ਚੇਅਰ ਰੱਖੀ ਸੀ, ਮਹਿੰਗੀ ਵੀਲ ਚੇਅਰ ਸੀਗੀ, ਅੱਜ ਉਹ ਵੀ ਤੁਸੀਂ ਡੋਨੇਟ ਕਰ ਦਿੱਤੀ ਹੈ। ਮੈਂ ਦੇਖਿਆ ਬਾਹਰ ਤੁਸੀਂ ਡੋਨੇਟ ਕੀਤੀ ਆ ਉਹ ਵੀ ਵੀਲ ਚੇਅਰ।
ਮੇਰੇ ਨਾ ਲੱਤ ਤੇ ਫ੍ਰੈਕਚਰ ਹੋ ਗਿਆ ਸੀ ਤੇ ਮੈਂ ਚੇਅਰ ਲਿਆਂਦੀ ਸੀ ਘੁੰਮਣ ਵਾਲੀ, ਠੀਕ ਆ, ਤੇ ਉਹ ਫਿਰ ਮੈਂ ਚੇਅਰ ਨਾ ਆਪਣੇ ਕੀ ਹੈ ਨਾਲ ਦਾ, ਹੁਣ ਤਾਂ ਮੇਰੇ ਕੰਮ ਦੀ ਰਹੀ ਨਹੀਂ, ਠੀਕ ਆ। ਬਹੁਤ ਵਧੀਆ ਚੇਅਰ ਆ, ਜਿੱਧਰ ਮਰਜ਼ੀ ਕਰ ਲਓ, 12-15 ਕਿਲੋਮੀਟਰ ਚੱਲਦੀ ਆ। ਉਹ ਇੱਕ ਜਿਹੜੀਆਂ ਬੰਦੇ ਦੀ ਲੱਤਾਂ ਨਹੀਂ ਸੀਗੀਆਂ ਬਿਲਕੁਲ ਹੀ, ਉਹਨੂੰ ਉੱਤੇ ਬਿਠਾਤਾ, ਮੈਂ ਕਿਹਾ ਤੈਨੂੰ ਦੇ ਦਿੱਤੀ ਬਸ, ਉਹ ਆਪਾਂ ਨੂੰ ਖੁਸ਼ੀ ਹੋਈ ਦੇਖ ਕੇ, ਆਪਣੇ ਤਾਂ ਕਿਸੇ ਕੰਮ ਦੀ ਹੈ ਨਹੀਂ।
ਉਹ ਵੀਲ ਚੇਅਰ ਵੀ ਅੱਜ ਇਹਨਾਂ ਨੂੰ ਦੇ ਦਿੱਤੀ ਸੀ?
ਹਾਂ, ਦੇਤੀ, ਦੇਤੀ, ਉਹਨਾਂ ਨੂੰ ਦੇਤੀ, ਆਪਾਂ ਕੀ ਕਰਨਾ।
ਉਸ ਤੋਂ ਬਾਅਦ ਅੱਜ ਫਿਰ ਸਾਰਾ ਦਿਨ ਕੀ ਰਹੇਗਾ ਇਸ ਤੋਂ ਬਾਅਦ ਸ਼ਡਿਊਲ ਇਹਨਾਂ ਦਾ ਤੁਹਾਡੇ ਨਾਲ?
ਬਸ ਫਿਲਮ ਦੇਖਣੀ ਆ, ਉਸ ਤੋਂ ਬਾਅਦ ਜੋ ਇਹ ਕਹਿਣਗੇ ਕੇਕ ਕੱਟਾਂਗੇ, ਐਸ਼ਾਂ ਕਰਾਂਗੇ, ਬਸ ਇਹਨਾਂ ਨੂੰ ਵੀ ਖੁਸ਼ ਕਰਨਾ, ਆਪਾਂ ਵੀ ਖੁਸ਼ ਰਹਿਣਾ ਬਸ।
ਅੱਛਾ, ਗਿਫਟ ਕਹਿੰਦੇ ਕਿ ਦਿੱਤੇ ਜਾਂਦੇ ਨੇ ਜਦੋਂ ਜਾਂਦੇ ਨੇ, ਅੱਜ ਤੁਸੀਂ ਗਿਫਟ ਇਹਨਾਂ ਨੂੰ ਦੇ ਰਹੇ ਹੋ, ਕਹਿੰਦੇ ਮਨੀ ਵੀ ਦੇ ਰਹੇ ਨਾਲ, ਕੁਝ ਤੋਹਫੇ ਵੀ ਲੈ ਕੇ ਆਏ ਇਹਨਾਂ ਵਾਸਤੇ।
ਜੋ ਕਹਿਣਗੇ ਦੇ ਦਾਂਗੇ, ਆਪਾਂ ਨੂੰ ਕੋਈ ਫਰਕ ਨਹੀਂਗਾ। ਹੋਰ ਦੱਸੋ, ਜਿਹੜਾ ਜਿੱਦਾਂ ਖੁਸ਼ ਜਾਊਗਾ ਉਹਨੂੰ ਉਦਾਂ ਹੀ ਖੁਸ਼ ਕਰਕੇ ਤੋਰਨਾ ਆਪਾਂ।
ਸੋ ਬਿਲਕੁਲ ਇਹ ਸ਼ੰਕਰ ਜੀ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਆਪਣਾ ਜਨਮ ਦਿਨ ਜਿਹੜਾ ਵਾ ਇੱਥੇ ਸੈਲੀਬ੍ਰੇਟ ਕਰ ਰਹੇ ਨੇ। ਲੁਧਿਆਣਾ ਦੇ ਇੱਕ ਲਗਜ਼ਰੀ ਮੋਲ ਹੈਗਾ ਵਾ ਜਿੱਥੇ ਇਹ ਸਾਰੇ ਲੋਕ ਜਿਹੜੇ ਨੇ ਇੱਥੇ ਲੈ ਕੇ ਆਏ ਨੇ। ਇੱਕ ਵਾਰ ਤਸਵੀਰਾਂ ਫਿਰ ਸਾਂਝੀਆਂ ਕਰ ਦਿੰਦੇ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਬਰਥਡੇ ਪਾਰਟੀ ਹੋ ਰਹੀ ਆ। ਅੱਜ ਲੁਧਿਆਣਾ ਦੇ ਇੱਕ ਵਪਾਰੀ ਦਾ ਜਨਮ ਦਿਨ ਹੈਗਾ, ਸ਼ੰਕਰ ਨਾਮ ਇਹਨਾਂ ਦਾ ਹੈਗਾ ਵਾ। ਸੋ ਅੱਜ ਆਪਣਾ ਜਨਮ ਦਿਨ ਜਿਹੜਾ ਵਾ ਇਹ ਉਹਨਾਂ ਲੋਕਾਂ ਦੇ ਨਾਲ ਮਨਾ ਰਹੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਨਹੀਂ, ਜਿਨ੍ਹਾਂ ਕੋਲ ਦੋ ਵਕਤ ਦਾ ਖਾਣਾ ਖਾਣ ਦੇ ਲਈ ਪੈਸੇ ਨਹੀਂ ਹੁੰਦੇ, ਮੰਗ ਕੇ ਆਪਣਾ ਗੁਜ਼ਾਰਾ ਕਰਦੇ ਨੇ। ਪਰ ਅੱਜ ਉਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਬਰਥਡੇ ਮਨਾ ਰਹੇ ਨੇ। ਨਿਊਡਲ ਆ, ਮਨਚੂਰੀਅਨ ਆ, ਚੀਜ਼ ਚਿੱਲੀ ਆ, ਬਰਗਰ ਆ। ਸੋ ਅੱਜ ਉਹਨਾਂ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ। ਨਾਲ ਦੀ ਨਾਲ ਫਿਲਮ ਵੀ ਦਿਖਾਈ ਜਾਣੀ ਆ, ਉਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਤੋਹਫੇ ਵੀ ਦਿੱਤੇ ਜਾਣਗੇ। ਅਸੀਂ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਜਿਹੜੇ ਲੋਕ ਇੱਥੇ ਆਏ ਹੋਏ ਨੇ ਜਨਮ ਦਿਨ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ।
कहाँ से आए आप?
यूपी।
मंदिर के पास रहते हो आप भी?
हाँ जी।
सोते कहाँ पे हो आप?
मंदिर के पास ही।
अच्छा, बाहर सड़क पे सोते हो?
जी।
अच्छा, आज पहली बार आए हो मॉल में अंदर?
हाँ, अंदर में पहली बार आया है।
आने पहले आने देते थे कभी लोग?
कभी नहीं।
तो कैसा लग रहा है, आज उनका बर्थडे है आपको?
लग रहा है बहुत बर्थडे इनका, बहुत बहुत शुक्रिया इनको।
कभी मॉल के अंदर आए कभी ऐसा खाना खाने?
नहीं, कभी नहीं।
तो आज फिर इनको दुआएं देंगे आज।
जरूर जरूर, क्यों नहीं, भगवान करे लख लख शुक्र। इनकी जन्मदिन पर बहुत बहुत बधाई।
कैसे लेके आए आपको, वो गाड़ियों में लेके आए आप?
गाड़ी में लेके आए हैं जी, फोर व्हीलर में लेके आए हैं सभी को जी।
ਬਿਲਕੁਲ, ਇਹ ਲੋਕ ਨੇ ਜਿਹੜੇ ਕਿ ਅੱਜ ਇੱਥੇ ਜਨਮ ਦਿਨ ਦੀ ਪਾਰਟੀ ਖਾ ਰਹੇ ਨੇ, ਉਹਨਾਂ ਦੇ ਨਾਲ ਅੱਜ ਸ਼ੰਕਰ ਜਿਹੜੇ ਵਪਾਰੀ ਨੇ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਖਾਸ ਤਸਵੀਰਾਂ ਨੇ ਕਿਉਂਕਿ ਇਹ ਖਾਸ ਉਸ ਵਿਅਕਤੀ ਦਾ ਜਨਮ ਦਿਨ ਆ ਜਿਸ ਨੇ ਨੇਕ ਕਾਰਿਆਂ ਦੇ ਵਿੱਚ ਆਪਣੀ ਕਮਾਈ ਲਗਾਈ ਹੋਈ ਆ। ਸੋ ਅੱਜ ਵੀ ਉਹ ਆਪਣਾ ਜਨਮ ਦਿਨ ਜਿਹੜਾ ਵਾ ਉਹਨਾਂ ਲੋਕਾਂ ਦੇ ਨਾਲ ਸੈਲੀਬ੍ਰੇਟ ਕਰ ਰਹੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਨਹੀਂ ਆ, ਦੋ ਵਕਤ ਦਾ ਖਾਣਾ ਖਾਣ ਦੇ ਲਈ ਪੈਸੇ ਨਹੀਂ ਹੁੰਦੇ। ਅੱਜ ਸ਼ੰਕਰ ਉਹਨਾਂ ਹਜ਼ਾਰਾਂ ਲੋਕਾਂ ਨੂੰ ਨਾਲ ਲੈ ਕੇ ਇਸ ਮਾਲ ਦੇ ਵਿੱਚ ਆਪਣਾ ਜਨਮ ਦਿਨ ਜਿਹੜਾ ਵਾ ਮਨਾ ਰਹੇ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ਲੁਧਿਆਣਾ।